ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ, ਠੀਕ ਆ ਜੀ।
ਦੋਸਤੋ, ਸਾਡੇ ਪਿੰਡ ਦੀ ਮਸ਼ਹੂਰ ਹਸਤੀ ਆ ਵੀਰ ਤੇ ਤੁਸੀਂ ਲਛਮਣ ਰਾਸ਼ਟਰਪਤੀ।
ਹਾਂ ਜੀ।
ਤੇ ਤਕਰੀਬਨ ਸਾਰੇ ਜਾਣਦੇ ਆ। ਅੱਜ ਆਪਾਂ ਇੱਥੇ ਬੈਠੇ ਸੀ, ਵੀਰ ਮਿਲ ਗਿਆ ਆਪਾਂ ਨੂੰ।
ਅੱਛਾ ਜੀ।
ਤੇ ਆਪਾਂ ਹੁਣ ਇਹਨਾਂ ਦੀ ਰਾਏ ਲੈਂਦੇ ਵੀ ਇੱਕ ਸਾਲ ਰਹਿ ਗਿਆ ਹੁਣ, ਤਕਰੀਬਨ ਮੂਹਰੇ ਵੋਟਾਂ ਆਉਣਗੀਆਂ।
ਠੀਕ।
ਵੀ ਤੁਹਾਡੇ ਹਿਸਾਬ ਨਾਲ ਕਿਹਦੀ ਸਰਕਾਰ ਆਊ?
ਸਰਕਾਰ ਆਊਗੀ ਕਾਂਗਰਸ ਦੀ।
ਚਾਂਸ ਹੈਗੇ ਆ?
ਹਾਂ, ਚਾਂਸ ਕੀ, ਪੱਕੇ।
ਉਹ ਤਾਂ ਆਪਸ ਵਿੱਚ ਹੀ ਲੜੀ ਜਾਂਦੇ ਆ।
ਲੜੀ ਜਾਣ ਯਾਰ।
ਹਾਂ।
ਕਾਂਗਰਸ ਤੇ ਜਿੱਧਰ ਮੈਂ ਕਹਤਾ ਉਧਰ ਬਣਨੀ ਹੈ।
ਅੱਛਾ, ਉਹ ਨਾਲੇ ਆਪਸ ਵਿੱਚ ਹੀ ਹਜੇ ਉਹਨਾਂ ਦਾ ਚਿਹਰਾ ਨਹੀਂ ਮੂਹਰੇ ਆ ਰਿਹਾ ਵੀ ਕੌਣ ਆਊਗਾ, ਵੀ ਕੌਣ ਮੂਹਰੇ ਮੁੱਖ ਮੰਤਰੀ ਬਣੂਗਾ। ਕੋਈ ਕਹਿੰਦਾ ਚੰਨੀ ਆ, ਕੋਈ ਕਹਿੰਦਾ।
ਦੇਖੋ, ਕੋਈ ਚੰਨੀ ਨਹੀਂ ਆ ਸਕਦਾ।
ਹਾਂ।
ਮੁੱਖ ਮੰਤਰੀ ਤਾਂ ਉੱਥੇ, ਪ੍ਰਧਾਨ ਮੰਤਰੀ ਤਾਂ ਮੈਂ ਬਣੂੰ ਜਾਂ ਮੇਰੇ ਘਰ ਵਾਲੀ ਬਣੂ।
ਅੱਛਾ, ਪੰਜਾਬ ਦਾ?
ਹਾਂ ਜੀ।
ਹਾਂ, ਹੁਣ ਤੁਸੀਂ ਕਾਂਗਰਸ ਵੱਲੋਂ ਚੋਣ ਲੜੋਗੇ ਫਿਰ, ਹੈਂ?
ਹਾਂ ਜੀ, ਮੈਂ ਤਾਂ ਪਹਿਲਾਂ ਤੋਂ ਕਾਂਗਰਸ ਬਣ, ਮੈਨੂੰ ਤਾਂ ਭੈਣ ਦੀਆਂ ਗੱਡੀਆਂ ਰੁਪਈਆਂ ਦੀਆਂ ਮਿਲਦੀਆਂ ਸੀ, ਤਾਂ ਨਹੀਂ ਮੈਂ ਤਾਂ ਨਾ ਜੀ ਨਾ।
ਹੋਰ ਪਾਰਟੀ 'ਚ ਗਿਆ? ਅੱਛਾ, ਫਿਰ ਹੁਣ ਫਿਰ ਬਹਿ ਜਾ ਬਹਿ ਜਾ ਕਰਾਵੋਗੇ ਫਿਰ, ਹੈਂ?
ਹਾਂ ਜੀ, ਬਹਿ ਜਾ ਬਹਿ ਜਾ ਅੱਗੇ ਵੀ ਹੁੰਦੀ ਆ।
ਜੇ ਫਿਰ ਭਗਵੰਤ ਮਾਨ ਕਹੂਗਾ ਤੈਨੂੰ ਵੀ ਇੱਧਰ ਆ ਜਾ?
ਨਾ, ਮੈਂ ਕਹਿੰਦਾ ਅੱਗੇ ਗੱਡੀਆਂ ਦਿੰਦੇ, ਤੂੰ ਕਹਿੰਦਾ ਕਿ ਨੋਟਾਂ ਦੀਆਂ, ਕਹਿੰਦੇ ਦੋ ਲੈ ਲਾ, ਤਿੰਨ ਲੈ ਲਾ।
ਅਕਾਲੀਆਂ ਦੀ ਵੀ ਹਵਾ ਜੀ ਆ, ਕਹਿੰਦੇ ਅਕਾਲੀ ਵੀ ਆ ਸਕਦੇ ਆ।
ਨਹੀਂ, ਨਹੀਂ। ਅਕਾਲੀ ਰਲਵੀਂ ਦੂਜਾ ਐ ਨਹੀਂ ਵੀ ਉਹਨਾਂ ਦੀ ਨਿਰੋਲ ਸਰਕਾਰ ਬਣੂ, ਨਿਰੋਲ ਸਰਕਾਰ ਤਾਂ ਕਾਂਗਰਸ ਦੀ ਬਣਨੀ।
ਨਿਰੋਲ ਕਾਂਗਰਸ, ਕੋਈ ਸੀਟਾਂ ਅਕਾਲੀ ਲੈ ਜਾਣਗੇ।
ਹਾਂ, ਤੇ ਲੈਵਾਂਗੇ ਉਹ ਤਾਂ, ਬਾਕੀ ਇਹ ਆ ਵੀ ਸੁਖਬੀਰ ਬਾਦਲ ਨੂੰ ਤਾਂ ਮੈਂ ਜਿਤਾਉਣਾ ਹੀ ਜਿਤਾਉਣਾ।
ਸੁਖਬੀਰ ਬਾਦਲ ਆਪਦੀ ਸੀਟ ਕੱਢ ਜੂ?
ਹਾਂ, ਆਪਦੀ ਸੀਟ ਕੱਢ।
ਫਿਰ ਰਾਏਕੋਟ ਚੋਂ ਫਿਰ ਤੂੰ ਕੱਢੇਂਗਾ ਸੀਟ ਤੇ ਅਮਰ ਸਿੰਘ ਕੱਢ ਜੂਗਾ, ਤੂੰ ਕੱਢਣਾ?
ਸਿੰਘ ਆਪਣਾ ਹੀ ਆ।
ਅੱਛਾ।
ਹਾਂ ਜੀ, ਅਮਰ ਸਿੰਘ ਨਾਲ ਆਪਾਂ ਮੁਕਾਬਲਾ ਕੋਈ ਨਹੀਂ ਕਰਨਾ।
ਕਮਲ ਅਮਰ ਸਿੰਘ ਤਾਂ ਫਿਰ ਤੇਰੇ ਨਾਲ ਸਿੱਧੀ ਗੱਲਬਾਤ ਆ।
ਹਾਂ ਜੀ, ਸਾਰੀ ਸਿੱਧੀ ਗੱਲ।
ਕਹਿ ਦੇ ਕਮਲ ਅਮਰ ਸਿੰਘ ਨੂੰ, ਕੀ ਕਹਿਣਾ ਚਾਹੁੰਦੇ ਹੋ ਵੀ ਚੱਕ ਦੋ ਫੱਟੇ।
ਚੱਕ ਦਿਓ ਫੱਟੇ ਕਮਲਾ, ਪਰਵਾਹ ਨਾ ਕਰੋ ਜਿੰਨਾ ਚਿਰ ਮੈਂ ਬੈਠਾ, ਸਾਰੀ ਉਮਰ ਕਹੋ, ਸਾਰੀ ਉਮਰ ਹੀ ਤੁਹਾਡੀ ਐਵੇਂ ਜਿਵੇਂ ਰਹੂ।
ਠੀਕ ਹੈ, ਲਓ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।